ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬੀ ਦੇ ਇਸ ਬੁਲੇਟਿਨ 'ਚ ਮੈਂ ਹਨੀਲ ਕਮਲ ਤੇ ਆ ਬੁਲੇਟਿਨ ਦੀ ਸ਼ੁਰੂਆਤ 'ਚ ਸਭ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਨੀਟ ਪੇਪਰ ਲੀਕ ਮਾਮਲਾ, ਸੁਪਰੀਮ ਕੋਰਟ ਨੇ ਰਾਜਸਥਾਨ, ਕਲਕੱਤਾ ਅਤੇ ਬੰਬੇ ਹਾਈ ਕੋਰਟ ਦੀਆਂ ਕਾਰਵਾਈਆਂ ਤੇ ਲਗਾਈ ਰੋਕ। ਜਲੰਧਰ ਪੱਛਮੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਲਈ ਭਖਿਆ ਚੋਣ ਅਖਾੜਾ, ਭਾਜਪਾ ਉਮੀਦਵਾਰ ਸੀਤਲ ਅੰਗੁਰਾਲ ਨੇ ਨਾਮਜ਼ਦਗੀ ਪੱਤਰ ਕੀਤੇ ਦਾਖਲ। ਅਤੇ ਪਾਕਿਸਤਾਨ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪੰਤਾਲੀ ਸ਼ਰਧਾਲੂਆਂ ਦਾ ਇੱਕ ਜੱਥਾ ਪਾਕਿਸਤਾਨ ਦੇ ਲਈ ਹੋਇਆ ਰਵਾਨਾ। ਤੇ ਹੁਣ ਖਬਰਾਂ ਵਿਸਤਾਰ ਨਾਲ। ਇੱਕ ਮਹੱਤਵਪੂਰਨ ਘਟਨਾਕ੍ਰਮ ਦੇ ਵਿੱਚ ਸੁਪਰੀਮ ਕੋਰਟ ਨੇ ਅੱਜ ਰਾਜਸਥਾਨ, ਕਲਕੱਤਾ ਅਤੇ ਬੰਬੇ ਹਾਈ ਕੋਰਟ ਵਿੱਚ ਰਾਸ਼ਟਰੀ ਯੋਗਤਾ ਕਮ ਦਾਖਲਾ ਪ੍ਰੀਖਿਆ ਜਾਂ ਫਿਰ ਨੀਟ ਯੂਜੀ ਦੋ ਹਜ਼ਾਰ ਚੌਵੀ ਵਿੱਚ ਕਥਿਤ ਪੇਪਰ ਲੀਕ ਹੋਣ ਬਾਰੇ ਦਾਇਰ ਵੱਖ-ਵੱਖ ਪਟੀਸ਼ਨਾਂ ਦੀ ਕਾਰਵਾਈ ਤੇ ਰੋਕ ਲਗਾ ਦਿੱਤੀ ਹੈ। ਸਿਖਰਲੀ ਅਦਾਲਤ ਨੇ ਇਹ ਹੁਕਮ ਨੀਟ ਪ੍ਰੀਖਿਆ ਦਾ ਆਯੋਜਨ ਕਰਨ ਵਾਲੀ ਨੈਸ਼ਨਲ ਟੈਸਟਿੰਗ ਏਜੰਸੀ ਦੁਆਰਾ ਦਾਇਰ ਕੀਤੀ ਤਬਾਦਲਾ ਪਟੀਸ਼ਨਾਂ ਤੇ ਨੋਟਿਸ ਜਾਰੀ ਕਰਦੇ ਹੋਏ ਦਿੱਤੇ। ਐਨਟੀਏ ਨੇ ਨੀਟ ਪੇਪਰ ਲੀਕ ਮਾਮਲੇ ਨਾਲ ਜੁੜੀਆਂ ਸਾਰੀਆਂ ਪਟੀਸ਼ਨਾਂ ਨੂੰ ਇੱਕਸਾਰ ਸੁਣਵਾਈ ਦੇ ਲਈ ਸੁਪਰੀਮ ਕੋਰਟ ਵਿੱਚ ਤਬਦੀਲ ਕਰਨ ਦੀ ਮੰਗ ਕੀਤੀ ਸੀ। ਏਜੰਸੀ ਨੇ ਦਲੀਲ ਦਿੱਤੀ ਹੈ ਕਿ ਐਨਟੀਏ ਇੱਕ ਰਾਸ਼ਟਰੀ ਪੱਧਰ ਦੀ ਪ੍ਰੀਖਿਆ ਏਜੰਸੀ ਹੈ, ਇਸ ਲਈ ਵੱਖ-ਵੱਖ ਹਾਈ ਕੋਰਟਾਂ ਦੇ ਕਿਸੇ ਵੀ ਵਿਰੋਧੀ ਆਦੇਸ਼ਾਂ ਤੋਂ ਬਚਣ ਲਈ ਸੁਪਰੀਮ ਕੋਰਟ ਲਈ ਇਸ ਮਸਲੇ ਤੇ ਫੈਸਲਾ ਕਰਨਾ ਉਚਿਤ ਹੋਵੇਗਾ। ਜਸਟਿਸ ਵਿਕਰਮਨਾਥ ਅਤੇ ਐਸ ਵੀ ਐਨ ਭੱਟੀ ਦੀ ਬੈਂਚ ਨੇ ਐਨਟੀਏ ਦੀਆਂ ਤਬਾਦਲਾ ਪਟੀਸ਼ਨਾਂ ਦੀ ਜਾਂਚ ਕਰਨ ਲਈ ਸਹਿਮਤੀ ਦਿੱਤੀ ਅਤੇ ਹਾਈ ਕੋਰਟ ਦੀਆਂ ਵੱਖ-ਵੱਖ ਪਟੀਸ਼ਨਾਂ ਵਿੱਚ ਸ਼ਾਮਿਲ ਧਿਰਾਂ ਨੂੰ ਨੋਟਿਸ ਵੀ ਜਾਰੀ ਕੀਤੇ ਨੇ। ਬੈਂਚ ਨੇ ਕਿਹਾ ਕਿ ਪ੍ਰੀਖਿਆ ਦੀ ਪ੍ਰਕਿਰਤੀ ਅਤੇ ਵੱਖ-ਵੱਖ ਪਟੀਸ਼ਨਾਂ ਵਿੱਚ ਮੰਗੀਆਂ ਗਈਆਂ ਰਾਹਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਹਾਈ ਕੋਰਟ ਦੇ ਸਾਹਮਣੇ ਕਾਰਵਾਈ ਤੇ ਰੋਕ ਲਾਉਣਾ ਉਚਿਤ ਸਮਝਦੇ ਹਾਂ। ਨੀਟ ਦੋ ਹਜ਼ਾਰ ਚੌਵੀ ਪ੍ਰੀਖਿਆ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪੇਪਰ ਲੀਕ ਹੋਣ ਦੇ ਦੋਸ਼ਾਂ ਤੋਂ ਬਾਅਦ ਵਿਵਾਦਾਂ ਵਿੱਚ ਘਿਰ ਗਈ ਸੀ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਐਡਵੋਕੇਟ ਬਿਕਰਮਜੀਤ ਪਾਸੀ ਨੇ ਕਿਹਾ ਹੈ ਕਿ ਭਾਜਪਾ ਦੀ ਸਰਕਾਰ ਵਿਦਿਆਰਥੀਆਂ ਨਾਲ ਖਿਲਵਾੜ ਕਰ ਰਹੀ ਹੈ। ਨੀਟ ਦੇ ਨਤੀਜਿਆਂ ਦੌਰਾਨ ਜੋ ਕੁਝ ਵੀ ਹੋਇਆ ਉਸ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਇਹਨਾਂ ਬੇਨਿਯਮਾਂ ਨੂੰ ਇਹ ਕਹਿ ਕੇ ਟਾਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਸਕਦੀ। ਉਹਨਾਂ ਕਿਹਾ ਕਿ ਇਸ ਪਿੱਛੇ ਬਹੁਤ ਵੱਡਾ ਘਪਲਾ ਨਜ਼ਰ ਆ ਰਿਹਾ ਹੈ। ਉਹਨਾਂ ਸਵਾਲ ਚੁੱਕਿਆ ਕਿ ਨੀਟ ਦਾ ਨਤੀਜਾ ਚੌਦਾਂ ਜੂਨ ਨੂੰ ਆਉਣਾ ਸੀ, ਪਰ ਇਸ ਤੋਂ ਪਹਿਲਾਂ ਹੀ ਚੋਣਾਂ ਦੇ ਸ਼ੋਰ 'ਚ ਨਤੀਜਾ ਕਿਉਂ ਐਲਾਨ ਦਿੱਤਾ ਗਿਆ। ਨਤੀਜੇ ਸਾਹਮਣੇ ਆਉਣ ਤੋਂ ਬਾਅਦ ਸਤਾਹਠ ਬੱਚੇ ਸੱਤ ਸੌ ਵੀਹ ਚੋਂ ਸੱਤ ਸੌ ਵੀਹ ਅੰਕ ਲੈ ਗਏ, ਪਰ ਇਸ ਤੋਂ ਪਹਿਲਾਂ ਹਮੇਸ਼ਾ ਦੋ ਜਾਂ ਤਿੰਨ ਬੱਚੇ ਹੀ ਅਜਿਹੇ ਨੰਬਰ ਲੈ ਕੇ ਆਉਂਦੇ ਸਨ। ਇਹ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਪਰਦੇ ਪਿੱਛੇ ਬਹੁਤ ਵੱਡਾ ਘਪਲਾ ਹੋਇਆ ਹੈ।
ਆਪਾਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹਾਂ ਕਿ ਨੀਟ ਦਾ ਜੋ ਕੁਝ ਹੋਇਆ, ਨੀਟ ਦਾ ਜਦੋਂ ਰਿਜ਼ਲਟ ਆਇਆ, ਕਿੱਦਾਂ ਰਿਜ਼ਲਟ ਆਇਆ, ਕੀ ਕੁਝ ਹੋਇਆ, ਉਹ ਬਹੁਤ ਵੱਡੇ ਪ੍ਰਸ਼ਨ ਚਿੰਨ੍ਹ ਲਗਾ ਰਿਹਾ। ਉਹਨੂੰ ਬੇਨਿਯਮੀਆਂ ਕਹਿ ਕੇ ਟਾਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹਦੇ ਪਿੱਛੇ ਜੋ ਨਜ਼ਰ ਆ ਰਿਹਾ ਹੈ ਉਹ ਬਹੁਤ ਵੱਡਾ ਘੁਟਾਲਾ ਵੀ ਨਜ਼ਰ ਆ ਰਿਹਾ। ਤੁਹਾਡੇ ਯਾਦ ਹੋਏਗਾ ਕਿ ਪੰਜ ਮਈ ਨੂੰ ਨੀਟ ਦਾ ਐਗਜ਼ਾਮ ਹੋਇਆ। ਸਟੂਡੈਂਟਸ ਆਪਣੇ ਨੇੜੇ ਦੇ ਸੈਂਟਰਸ ਵਿੱਚ ਅਪਲਾਈ ਕਰਦੇ ਹੈ। ਸਟੂਡੈਂਟਸ ਅਠਾਰਾਂ ਅਠਾਰਾਂ ਸੋਲਾਂ ਸੋਲਾਂ ਘੰਟੇ ਮਿਹਨਤ ਕਰਦੇ ਹੈ। ਉਹਨਾਂ ਦੇ ਮਾਪੇ ਆਪਣੀ ਮਿਹਨਤ ਦੀ ਕਮਾਈ, ਆਪਣਾ ਪੇਟ ਕੱਟ ਕੇ ਉਹ ਚਾਹੁੰਦੇ ਆ ਕਿ ਸਾਡੇ ਬੱਚਿਆਂ ਦਾ ਭਵਿੱਖ ਬਣੇ। ਪੰਜ ਮਈ ਨੂੰ ਪੇਪਰ ਤਾਂ ਹੁੰਦਾ, ਲੇਕਿਨ ਉਸ ਤੋਂ ਬਾਅਦ ਅਸੀਂ ਦੇਖਿਆ ਬਿਹਾਰ ਦੇ ਵਿੱਚ ਪੇਪਰ ਲੀਕ ਦੀ ਗੱਲ ਸਾਹਮਣੇ ਆਉਂਦੀ ਹੈ, ਤੇਰਾਂ ਦੇ ਕਰੀਬ ਗ੍ਰਿਫਤਾਰੀਆਂ ਹੁੰਦੀਆਂ। ਉਸ ਤੋਂ ਬਾਅਦ ਗੁਜਰਾਤ ਦੇ ਵਿੱਚ ਗ੍ਰਿਫਤਾਰੀਆਂ ਹੁੰਦੀਆਂ, ਪੇਪਰ ਲੀਕ ਦੀ ਗੱਲ ਸਾਹਮਣੇ ਆਉਂਦੀ ਹੈ। ਤੇ ਜਿਹੜਾ ਰਿਜ਼ਲਟ ਆਉਣਾ ਸੀ, ਕ੍ਰੋਨੋਲੋਜੀ ਸਮਝਣ ਦੀ ਲੋੜ ਹੈ, ਜਿਹੜਾ ਰਿਜ਼ਲਟ ਆਉਣਾ ਸੀ ਉਹ ਚੌਦਾਂ ਜੂਨ ਆਉਣਾ ਸੀਗਾ। ਚੌਦਾਂ ਜੂਨ ਨੂੰ, ਚਾਰ ਜੂਨ ਨੂੰ ਰਿਜ਼ਲਟ ਆਉਣਾ ਸੀ ਪਾਰਲੀਮੈਂਟ ਇਲੈਕਸ਼ਨਸ ਦਾ, ਲੇਕਿਨ ਦਸ ਦਿਨ ਪਹਿਲਾਂ ਹੀ ਐਨਟੀਏ ਵੱਲੋਂ ਰਿਜ਼ਲਟ ਜਾਰੀ ਕਰ ਦਿੱਤਾ ਜਾਂਦਾ ਹੈ। ਇਲੈਕਸ਼ਨ ਦੇ ਰਿਜ਼ਲਟ ਦੇ ਜ਼ੋਰ ਦੇ ਵਿੱਚ, ਸ਼ੋਰ ਦੇ ਵਿੱਚ। ਕੀ ਕਾਰਨ ਸੀ? ਉੱਥੇ ਵੀ ਕੰਨ ਖੜੇ ਹੋ ਗਏ। ਉੱਥੇ ਵੀ ਜੋ ਐਕਸਪਰਟਸ ਹੈ ਉਹ ਸੋਚਣ ਲੱਗੇ ਕਿ ਦਸ ਦਿਨ ਪਹਿਲਾਂ ਅੱਜ ਹੀ ਕਿਉਂ, ਜਦੋਂ ਪੂਰਾ ਮੀਡੀਆ, ਪੂਰਾ ਦੇਸ਼ ਪਾਰਲੀਮੈਂਟ ਦੇ ਇਲੈਕਸ਼ਨ ਦੇ ਰਿਜ਼ਲਟ ਸੁਣਨ ਲਈ ਬਿਜ਼ੀ ਹੈ, ਅੱਜ ਹੀ ਜਿਹੜਾ ਹੈ ਐਨਟੀਏ ਨੀਟ ਦਾ ਰਿਜ਼ਲਟ ਕਿਉਂ ਕੱਢ ਰਿਹਾ ਹੈ? ਤੇ ਜਦੋਂ ਰਿਜ਼ਲਟ ਸਾਹਮਣੇ ਆਂਦਾ ਹੈ ਤੇ ਬੜੀ ਹੈਰਾਨਗੀ ਹੁੰਦੀ ਹੈ ਕਿ ਸਤਾਹਠ ਬੱਚੇ ਸੱਤ ਸੌ ਵੀਹ ਚੋਂ ਸੱਤ ਸੌ ਵੀਹ ਨੰਬਰ ਲੈਂਦੇ ਆ। ਦੋ ਜਾਂ ਤਿੰਨ ਬੱਚੇ ਪਹਿਲਾਂ ਆਂਦੇ ਰਹੇ ਆ। ਅਸੀਂ ਮੰਗ ਕਰਦੇ ਹਾਂ ਸੁਪਰੀਮ ਕੋਰਟ ਤੋਂ ਕਿ ਸਿੱਟ ਦਾ ਗਠਨ ਕੀਤਾ ਜਾਏ। ਸਿੱਟ ਦਾ ਗਠਨ ਕਰਕੇ ਇਸ ਜਿਹੜਾ ਨੀਟ ਦਾ ਘੁਟਾਲਾ ਹੋਇਆ, ਇਹਦੀ ਇੱਕ ਇੱਕ ਪੱਖ ਦੀ ਜਾਂਚ ਕੀਤੀ ਜਾਏ। ਨਹੀਂ ਤਾਂ ਅੱਜ ਸਾਡਾ ਯੁਵਾ ਬਹੁਤ ਵੱਡੇ ਅੰਧਕਾਰ ਦੇ ਵਿੱਚ ਜਾ ਰਿਹਾ ਹੈ, ਅੱਜ ਉਹ ਬਹੁਤ ਵੱਡੀ ਬੇਵਿਸ਼ਵਾਸੀ ਦੇ ਵਿੱਚ ਜਾ ਰਿਹਾ ਹੈ ਔਰ ਕੇਂਦਰ ਸਰਕਾਰ, ਐਨਟੀਏ ਅੱਖਾਂ ਮੂੰਦ ਕੇ ਬੈਠੀ ਹੈ।
ਆਮ ਆਦਮੀ ਪਾਰਟੀ ਨੇ ਕੇਂਦਰ ਵੱਲੋਂ ਚੌਦਾਂ ਫਸਲਾਂ ਤੇ ਵਧਾਈ ਗਈ ਐਮਐਸਪੀ ਨੂੰ ਨਾਕਾਫੀ ਦੱਸਿਆ। ਉਹਨਾਂ ਕਿਹਾ ਕਿ ਭਾਰਤ ਸਰਕਾਰ ਐਮਐਸਪੀ 'ਚ ਪੰਜ ਤੋਂ ਸੱਤ ਫੀਸਦ ਦਾ ਵਾਧਾ ਕਰਕੇ ਕਹਿ ਰਹੀ ਹੈ ਕਿ ਕਿਸਾਨਾਂ ਤੇ ਬਹੁਤ ਵੱਡਾ ਅਹਿਸਾਨ ਕੀਤਾ ਗਿਆ, ਜਦਕਿ ਐਮਐਸਪੀ ਦੇ ਵਿੱਚ ਪੰਜਾਹ ਫੀਸਦ ਤੱਕ ਦਾ ਵਾਧਾ ਹੋਣਾ ਚਾਹੀਦਾ ਸੀ। ਬੱਬੀ ਬਾਦਲ ਨੇ ਕਿਹਾ ਕਿ ਜੇ ਐਮਐਸਪੀ ਲਾਗੂ ਕੀਤੀ ਹੈ ਤਾਂ ਉਸ ਤੇ ਖਰੀਦ ਵੀ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਖੁਦ ਮੰਨਿਆ ਹੈ ਕਿ ਦੇਸ਼ ਵਿੱਚ ਤਿਰਾਸੀ ਫੀਸਦ ਫਸਲ ਐਮਐਸਪੀ ਤੋਂ ਘੱਟ ਰੇਟ ਤੇ ਵਿਕਦੀ ਹੈ। ਉਹਨਾਂ ਕਿਹਾ ਕਿ ਕਿਸਾਨ ਜਥੇਬੰਦੀਆਂ ਐਮਐਸਪੀ ਤੇ ਕਾਨੂੰਨੀ ਗਾਰੰਟੀ ਮੰਗ ਰਹੀਆਂ ਹਨ ਤਾਂ ਕਿ ਜੇਕਰ ਐਮਐਸਪੀ ਤੋਂ ਹੇਠਾਂ ਖਰੀਦ ਹੁੰਦੀ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਇਹ ਜਿਵੇਂ ਕਹਿੰਦੇ ਆ ਨਾ, ਹਾਥੀ ਦੇ ਦੰਦ ਦਿਖਾਉਣ ਦੇ ਹੋਰ, ਖਾਣ ਦੇ ਹੋਰ। ਸੋ ਗੱਲ ਇਹ ਹੈ ਕਿ ਇਹਨਾਂ ਨੇ ਸਾਨੂੰ ਐਮਐਸਪੀ ਤੇ ਗਰੰਟੀ ਕਾਨੂੰਨ ਤਾਂ ਬਣਾਇਆ ਨਹੀਂ, ਕਿਸਾਨ ਜਥੇਬੰਦੀਆਂ ਕੋਸ਼ਿਸ਼ ਕਰਦੀਆਂ ਰਹੀਆਂ ਕਿ ਸਾਨੂੰ ਐਮਐਸਪੀ ਤੇ ਕਾਨੂੰਨ ਬਣਾ ਕੇ ਦਿਓ, ਤਾਂ ਕਿ ਐਮਐਸਪੀ ਤੋਂ ਨੀਚੇ ਜੇ ਕੋਈ ਵੀ ਫਸਲ ਵਿਕਦੀ ਹੈ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ। ਔਰ ਸਰਕਾਰ ਕੀ ਕਰ ਰਹੀ ਹੈ? ਪੰਜ ਤੋਂ ਸੱਤ ਪਰਸੈਂਟ ਇਨਕਰੀਜ਼ ਦੇ ਰਹੀ ਹੈ ਔਰ ਕਹਿ ਰਹੀ ਹੈ ਕਿ ਬਹੁਤ ਵੱਡਾ ਅਹਿਸਾਨ ਕਰਤਾ ਕਿਸਾਨਾਂ ਤੇ। ਹੁਣ ਗੱਲ ਇਹ ਹੈ, ਖੁਦ ਪਿਊਸ਼ ਗੋਇਲ ਨੇ ਮੰਨਿਆ ਹੈ ਤਿਰਾਸੀ ਪਰਸੈਂਟ ਫਸਲ ਇਸ ਦੇਸ਼ ਵਿੱਚ ਐਮਐਸਪੀ ਤੋਂ ਘੱਟ ਵਿਕਦੀ ਹੈ, ਸਿਰਫ ਤੇਰਾਂ ਪਰਸੈਂਟ ਫਸਲ ਐਮਐਸਪੀ ਤੇ ਵਿਕਦੀ ਹੈ। ਔਰ ਸਵਾਮੀਨਾਥਨ ਜੀ ਦਾ ਜਿਹੜਾ ਫਾਰਮੂਲਾ ਹੈ ਸੀ ਟੂ ਪਲੱਸ ਪੰਜਾਹ, ਉੱਥੋਂ ਪੰਜਾਹ ਪਰਸੈਂਟ ਦਾ ਵਾਧਾ ਇਹਨਾਂ ਨੂੰ ਕਰਨਾ ਚਾਹੀਦਾ ਸੀ, ਇਹ ਕਰ ਰਹੇ ਹੈ ਪੰਜ ਸੱਤ ਪਰਸੈਂਟ ਦਾ। ਇਹਨਾਂ ਨੇ ਦੋ ਹਜ਼ਾਰ ਤੇਰਾਂ ਵਿੱਚ ਕਿਹਾ ਸੀ, ਔਰ ਮੈਂ ਜਾਖੜ ਸਾਹਿਬ ਨੂੰ ਬੇਨਤੀ ਕਰੂੰਗਾ, ਜਾਖੜ ਸਾਹਿਬ ਕਦੇ ਤਾਂ ਕਿਸਾਨ ਦਾ ਪੁੱਤ ਹੋਣ ਦਾ ਫਰਜ਼ ਅਦਾ ਕਰ ਦਿਓ। ਜਾਖੜ ਸਾਹਿਬ ਉਹ ਹੱਥਾ ਬਣ ਕੇ, ਕੁ- ਕੁਲਹਾੜੀ ਦਾ ਹੱਥਾ ਜਿਹੜਾ ਹੁੰਦਾ ਨਾ, ਜਿਹੜੀ ਲੱਕੜ ਨੂੰ ਕੱਟਦੀ ਹੈ, ਉਹ ਵੀ ਲੱਕੜ ਦਾ ਹੁੰਦਾ ਹੈ। ਜਾਖੜ ਸਾਹਿਬ ਪੰਜਾਬੀ ਹੋ ਕੇ ਉਹ ਰੋਲ ਅਦਾ ਕਰ ਰਹੇ ਨੇ।
ਜਲੰਧਰ ਪੱਛਮੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੇ ਲਈ ਅੱਜ ਭਾਜਪਾ ਉਮੀਦਵਾਰ ਸ਼ੀਤਲ ਅੰਗੁਰਾਲ ਅਤੇ ਨੀਟੂ ਸ਼ਟਰਾਂ ਵਾਲੇ ਨੇ ਆਪੋ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਰਿਟਰਨਿੰਗ ਅਫਸਰ ਅਲਕਾ ਕਾਲੀਆ ਨੂੰ ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਸੌਂਪੇ। ਸ਼ੀਤਲ ਅੰਗੁਰਾਲ ਦੇ ਨਾਲ ਇਸ ਮੌਕੇ ਸਾਬਕਾ ਐਮਪੀ ਸੁਸ਼ੀਲ ਕੁਮਾਰ ਰਿੰਕੂ, ਸਾਬਕਾ ਮੰਤਰੀ ਮਨੋਰੰਜਨ ਕਾਲੀਆ, ਸਾਬਕਾ ਵਿਧਾਇਕ ਕੇਡੀ ਭੰਡਾਰੀ ਅਤੇ ਭਾਜਪਾ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸੁਸ਼ੀਲ ਕੁਮਾਰ ਸ਼ਰਮਾ ਵੀ ਹਾਜ਼ਰ ਸਨ।
ਅੱਜ ਦੇ ਇਸ ਸ਼ੁਭ ਦਿਹਾੜੇ ਉੱਤੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਦਾ ਔਰ ਮੇਰੀ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ ਔਰ ਵੱਡੇ ਭਾਈ ਸਾਹਿਬ ਸੁਸ਼ੀਲ ਰਿੰਕੂ ਜੀ ਐਕਸ ਐਮਪੀ, ਸੁਸ਼ੀਲ ਸ਼ਰਮਾ ਜ਼ਿਲ੍ਹਾ ਪ੍ਰੈਜ਼ੀਡੈਂਟ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਸੀਨੀਅਰ ਲੀਡਰਸ਼ਿਪ, ਜਿਹਨੇ ਇੱਕ ਛੋਟੇ ਜਿਹੇ ਨਿਮਾਣੇ ਉੱਤੇ ਵਿਸ਼ਵਾਸ ਕੀਤਾ, ਮੈਨੂੰ ਇਸ ਲਾਇਕ ਸਮਝਿਆ, ਅੱਜ ਪਾਰਟੀ ਨੇ ਟਿਕਟ ਦੇ ਕੇ ਮੈਨੂੰ ਜੋ ਨਵਾਜਿਆ ਤੇ ਮੈਂ ਜੋ ਜ਼ਰੂਰ ਪਾਰਟੀ ਦੀ ਝੋਲੀ 'ਚ ਜਿਹੜੀ ਟਿਕਟ ਜਿੱਤ ਕੇ ਪਾਵਾਂਗਾ। ਔਰ ਅੱਜ ਜਲੰਧਰ ਦੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਨਾਲ ਕਿ ਜਿਹੜੀ ਇਹ ਚੋਣ ਹੈ, ਇਸ ਚੋਣ ਦੇ ਵਿੱਚ ਸੱਚ ਔਰ ਝੂਠ ਦੀ ਜਿਹੜੀ ਲੜਾਈ ਹੈ, ਉਹਦਾ ਫੈਸਲਾ ਹੈ। ਇਹ ਕੋਈ ਪਾਰਟੀ ਦੀ ਵੋਟ ਨਹੀਂ ਲੋਕ ਸਮਝ ਕੇ ਪਾਣ। ਲੋਕ ਅੱਜ ਅਠਾਈ ਮਹੀਨਿਆਂ ਦਾ ਝੂਠ ਔਰ ਦਸ ਸਾਲ ਦੀ ਜਿਹੜੀ ਸੱਚਾਈ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੈ, ਮੈਂ ਇਹੀ ਕਹਾਂਗਾ ਜਲੰਧਰ ਦੇ ਲੋਕਾਂ ਨੂੰ, ਉਹਨੂੰ ਦੇਖ ਕੇ, ਸੋਚ ਕੇ, ਸਮਝ ਕੇ ਵੋਟ ਦਈਓ।
ਉਧਰ ਸੋਸ਼ਲ ਮੀਡੀਆ ਸਟਾਰ ਨੀਟੂ ਸ਼ਟਰਾਂ ਵਾਲੇ ਨੇ ਵੀ ਜਲੰਧਰ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਲਈ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ। ਗੱਲਬਾਤ ਦੌਰਾਨ ਨੀਟੂ ਨੇ ਕਿਹਾ ਕਿ ਮੈਂ ਤਾਂ ਚੋਣ ਲੜਨ ਤੋਂ ਤੋਬਾ ਕਰ ਦਿੱਤੀ ਸੀ, ਪਰ ਲੋਕਾਂ ਦੇ ਪਿਆਰ ਨੇ ਮੈਨੂੰ ਇਸ ਵਾਰ ਫਿਰ ਚੋਣ ਲੜਨ ਲਈ ਉਤਾਰਿਆ ਹੈ। ਇਸ ਮੌਕੇ ਨੀਟੂ ਸ਼ਟਰਾਂ ਵਾਲੇ ਨੇ ਸੁਸ਼ੀਲ ਕੁਮਾਰ ਰਿੰਕੂ ਕੋਲੋਂ ਆਸ਼ੀਰਵਾਦ ਵੀ ਲਿਆ।
ਪਾਕਿਸਤਾਨ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪੰਤਾਲੀ ਸ਼ਰਧਾਲੂਆਂ ਦਾ ਇੱਕ ਜੱਥਾ ਪਾਕਿਸਤਾਨ ਦੇ ਲਈ ਰਵਾਨਾ ਕੀਤਾ ਗਿਆ। ਗੁਰਦੁਆਰਾ ਰਕਾਬਗੰਜ ਸਾਹਿਬ ਦੇ ਚੇਅਰਮੈਨ ਕੁਲਵਿੰਦਰ ਸਿੰਘ ਅਤੇ ਦਿੱਲੀ ਦੇ ਆਗੂ ਇੰਦਰਪਾਲ ਦੀ ਅਗਵਾਈ ਹੇਠ ਇਹ ਜੱਥਾ ਕੱਲ੍ਹ ਇੱਕੀ ਜੂਨ ਨੂੰ ਅਟਾਰੀ ਦੇ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਪ੍ਰਵੇਸ਼ ਕਰੇਗਾ ਤੇ ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾ ਕੇ ਤੀਹ ਜੂਨ ਨੂੰ ਭਾਰਤ ਵਾਪਸ ਪਰਤ ਆਵੇਗਾ। ਦਿੱਲੀ ਕਮੇਟੀ ਦੇ ਮੈਂਬਰ ਪਰਮਜੀਤ ਸਿੰਘ ਚੰਡੋਕ ਨੇ ਜੱਥੇ ਨੂੰ ਪਾਕਿਸਤਾਨ ਲਈ ਰਵਾਨਾ ਕੀਤਾ।
ਦਿੱਲੀ ਗੁਰਦੁਆਰਾ ਕਮੇਟੀ ਦੇ ਪੰਤਾਲੀ ਯਾਤਰੀ ਜਾ ਰਹੇ ਹੈਗੇ ਨੇ। ਇਹ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਲਈ ਇਹ ਜੱਥਾ ਕੱਲ੍ਹ ਇੱਕੀ ਤਰੀਕ ਨੂੰ ਅ, ਅਟਾਰੀ ਸਰਹੱਦ ਤੋਂ ਵਾਹਗਾ ਸਰਹੱਦ 'ਤੇ ਦਾਖਲ ਹੋਏਗਾ ਔਰ ਤੀਹ ਤਰੀਕ ਨੂੰ ਵਾਪਸ ਇਹ ਜੱਥਾ ਆਏਗਾ। ਤੋ ਇਸ ਜੱਥੇ ਦੇ ਵਿੱਚ ਸਾਡੇ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਸਰਦਾਰ ਕੁਲਵਿੰਦਰ ਸਿੰਘ ਜੀ, ਜੋ ਚੇਅਰਮੈਨ ਨੇ ਰਕਾਬਗੰਜ ਗੁਰਦੁਆਰਾ ਸਾਹਿਬ ਦੇ, ਔਰ ਸਰਦਾਰ ਇੰਦਰਪਾਲ ਸਿੰਘ ਜੀ, ਇਹ ਡਿਪਟੀ ਪਾਰਟੀ ਲੀਡਰ ਨੇ, ਇਹ ਦੋਨਾਂ ਦੀ ਰਹਿਨੁਮਾਈ ਜੱਥਾ ਜਾ ਰਿਹਾ। ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਸ- ਸਹਿਯੋਗ ਦੇ ਨਾਲ ਇਸ ਜੱਥੇ ਨੂੰ ਜੋ ਪਰਮਿਸ਼ਨ ਮਿਲੀ, ਅਸੀਂ ਯਾਤਰੀ ਨੂੰ ਭੇਜ ਰਹੇ ਹਾਂ ਬੱਸ ਦੇ ਰਾਹੀਂ। ਔਰ ਪ੍ਰਧਾਨ ਸਾਹਿਬ ਸਰਦਾਰ ਬ- ਹਰਮੀਤ ਸਿੰਘ ਜੀ ਔਰ ਸੈਕਟਰੀ ਸਾਹਿਬ ਕੱਲ੍ਹ ਜੀ ਨੇ ਵੀ ਆਉਣਾ ਸੀ, ਪਰ ਕੋਈ ਮੀਟਿੰਗ ਪੈ ਗਈ ਤੇ ਰਵਾਨਗੀ ਵਾਸਤੇ ਦਾਸ ਦੀ ਸੇਵਾ ਲੱਗੀ ਹੈਗੀ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਜੱਥਾ ਉੱਥੇ ਜਾ ਕੇ ਜਿਹੜਾ ਦਸ ਦਿਨ ਦੀ ਯਾਤਰਾ ਹੈ, ਗੁਰੂ ਮਹਾਰਾਜ ਦਾ ਨਾਮ ਜਪੇਗਾ ਔਰ ਜਿਹੜੀਆਂ ਉੱਥੇ ਕੋਈ ਮੁਸ਼ਕਲਾਂ ਆਉਣਗੀਆਂ, ਉਹਨਾਂ ਜੱਥੇ 'ਚ ਉਹਨਾਂ ਆ ਰਹੀਆਂ ਉੱਥੇ ਦੇ ਵਕਫ ਬੋਰਡ ਦੇ ਮੈਂਬਰਾਂ ਮੈਂਬਰਾਂ ਨਾਲ ਔਰ ਪੀ ਐਸ ਜੀ ਪੀ ਸੀ ਦੇ ਜਿਹੜਾ ਸਟਾਫ ਦੇ ਨਾਲ ਗੱਲਬਾਤ ਕਰਕੇ ਉਹ ਮੁਸ਼ਕਲਾਂ ਨੂੰ ਦੂਰ ਕਰਨਗੇ। ਔਰ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਇਹ ਜੱਥੇ ਹਮੇਸ਼ਾ ਵੱਧ ਚੜ੍ਹ ਕੇ ਜਾਂਦੇ ਰਹਿਣ।
ਚੰਡੋਕ ਸਾਹਿਬ, ਕੁੱਲ ਕਿੰਨੇ ਵੀਜ਼ੇ ਅਪਲਾਈ ਹੋਏ ਸਨ, ਕਿੰਨੇ ਮਿਲੇ ਨੇ?
ਟੋਟਲ ਪੰਜ ਸੌ ਵੀਜ਼ੇ ਅਪਲਾਈ ਹੋਏ ਸੀ ਤੇ ਚਾਰ ਸੌ ਨੜਿਨਵੇਂ ਨੂੰ ਵੀਜ਼ਾ ਮਿਲਿਆ ਜੀ। ਤੇ ਇਸ ਵਾਰੀ ਕੁਝ ਰਹਿਮਤ ਹੋਈ ਹੈ, ਅੱਛੀ ਅ, ਵੀਜ਼ੇ ਮਿਲ ਗਏ ਸਭ ਨੂੰ।
ਉਹਦੇ ਦਿੱਲੀ ਤੋਂ ਕਿੰਨੇ ਵੀਜ਼ੇ ਸੀਗੇ?
ਦਿੱਲੀ ਤੋਂ ਸਾਡੇ ਚੁਰੰਜਾ ਬੰਦੇ ਸਨ ਤੇ ਨੌ ਬੰਦੇ ਸਾਡੇ ਕੱਟੇ ਨੇ, ਕਿਉਂਕਿ ਉਹਦੇ ਕੁਝ ਸਹਿਜਧਾਰੀਆਂ ਨੂੰ ਦੇ ਦਿੱਤਾ ਵੀਜ਼ਾ ਤੇ ਕੋਈ ਸਹਿਜਧਾਰੀਆਂ ਨੂੰ ਨਹੀਂ ਦਿੱਤਾ ਵੀਜ਼ਾ। ਅਸੀਂ ਗੌਰਮੈਂਟ ਨੂੰ ਲਿਖਿਆ ਹੋਇਆ, ਆਪਣੀ ਗੌਰਮੈਂਟ ਨੂੰ ਵੀ, ਪਾਕਿਸਤਾਨ ਗੌਰਮੈਂਟ ਨੂੰ, ਕਿ ਨਾਨਕ ਨਾਮ ਲੇਵਾ ਜਿਹੜੇ ਯਾਤਰੀ ਹੈਗੇ ਨੇ, ਉਹਨਾਂ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵੀਜ਼ੇ ਦਿਆ ਕਰੋ।
ਪਹਿਲੇ ਤਾਂ ਧੰਨਵਾਦੀ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਦਾ, ਸੈਕਟਰੀ ਸਾਹਿਬ ਸਾਡੇ ਜਗਦੀਸ਼ ਸਿੰਘ ਜੀ ਕਾਲੋ ਔਰ ਧਰਮ ਪਰਮਜੀਤ ਸਿੰਘ ਚੰਡੋਕ ਜੀ, ਜਿਹੜੇ ਕਿ ਸਾਡੇ ਚੇਅਰਮੈਨ ਹੈ ਮਿਨੋਰਟੀ ਦੇ। ਇਸ ਵਾਰ ਟੀਮ ਲੀਡਰ ਦੇ ਤੌਰ 'ਤੇ ਦਾਸ ਨੂੰ ਭੇਜਿਆ ਜਾ ਰਿਹਾ ਹੈ। ਪੰਤਾਲੀ ਜਿਹੜੇ ਸੰਗਤ ਹੈ ਇੱਥੋਂ ਦੀ, ਪੰਤਾਲੀ ਲੋਕਾਂ ਦੀ, ਉਹਨਾਂ ਦੇ ਨਾਲ ਮੈਂ ਜਾ ਰਿਹਾ ਹਾਂ। ਬਾਕੀ ਜਿਹੜਾ ਉੱਥੇ ਜਾ ਕੇ ਪਤਾ ਚੱਲੇਗਾ। ਅੱਜ ਅਸੀਂ ਇੱਥੋਂ ਜਿਹੜੀ ਯਾਤਰਾ ਸਟਾਰਟ ਕਰਕੇ ਸ਼ਾਮ ਨੂੰ ਦਰਬਾਰ ਸਾਹਿਬ ਪਹੁੰਚਣਾ ਹੈ, ਅੰਮ੍ਰਿਤਸਰ ਰੁਕਾਂਗੇ। ਕੱਲ੍ਹ ਜਿਹੜਾ ਅਸੀਂ ਬਾਘਾ ਬਾਰਡਰ ਪਾਰ ਕਰਨਾ ਹੈ ਅਤੇ ਇਹ ਜਿਹੜਾ ਜੱਥਾ ਹੈ ਤੀਹ ਤਰੀਕ ਨੂੰ ਵਾਪਸੀ ਆਏਗਾ।
ਇੱਕ ਲੋਕਾਂ ਦੇ ਮਨ 'ਚ ਭੁਲੇਖਾ ਹੈ ਕਿ ਪਾਕਿਸਤਾਨ ਦਾ ਵੀਜ਼ਾ ਲੱਗ ਜਾਏ ਤੇ ਫਿਰ ਬਾਕੀ ਕੰਟਰੀ ਦਾ।
ਦੇਖੋ, ਇਹ ਬਹੁਤ ਲੋਕਾਂ ਦੇ ਮਨ 'ਚ ਭੁਲੇਖਾ ਹੈ ਕਿ ਪਾਕਿਸਤਾਨ ਦਾ ਵੀਜ਼ਾ ਲੱਗ ਜਾਏ ਤਾਂ ਸ਼ਾਇਦ ਸਾਨੂੰ ਅਮਰੀਕਾ, ਕੈਨੇਡਾ ਦੇ ਜਾਂ ਹੋਰ ਕੰਟਰੀਆਂ ਦਾ ਨਹੀਂ ਲੱਗੇਗਾ। ਪਰ ਮੈਂ ਆਪ ਜੀ ਨੂੰ ਦੱਸਦਾ ਕਿ ਜਦ ਅਸੀਂ ਵੀਜ਼ਾ ਲੱਗਿਆ, ਮੈਂ ਵੀ ਪੜ੍ਹਿਆ, ਉਹਦੇ ਅੰਦਰ ਸਿਰਫ ਮੈਂਸ਼ਨ ਹੁੰਦਾ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਉਹਦੇ ਇਲਾਵਾ ਤੁਸੀਂ ਹੋਰ ਕਿਤੇ ਨਹੀਂ। ਉਹ ਗੁਰਧਾਮਾਂ ਦਾ ਗਰੁੱਪ ਵੀਜ਼ਾ ਲੱਗਦਾ ਔਰ ਉਹਦੇ ਨਾਲ ਕਦੀ ਵੀ ਕਿਸੇ ਹੋਰ ਕੰਟਰੀ ਦੇ ਵੀਜ਼ਾ ਲੈਣ 'ਚ ਦਿੱਕਤ ਨਹੀਂ ਆਉਂਦੀ। ਜਿਨ੍ਹਾਂ ਨੂੰ ਜਿਹੜੇ ਵੀ ਪਹਿਲੇ ਪਾਕਿਸਤਾਨ ਤੋਂ ਜਿਹੜੀ ਸੰਗਤਾਂ ਹੋ ਕੇ ਆਈ ਹੈ, ਮੈਂ ਸਾਰਿਆਂ ਨੂੰ ਪੁੱਛਿਆ, ਲਗਭਗ ਉਹ ਇੱਥੇ ਆਉਣ ਤੋਂ ਬਾਅਦ ਹੀ ਕੈਨੇਡਾ ਜਾਂ ਅਮਰੀਕਾ ਜਾਂ ਹੋਰ ਅਦਰਸ ਕੰਟਰੀਆਂ ਦੇ ਜਿਹੜੇ ਉਹਨਾਂ ਨੇ ਵੀਜ਼ੇ ਲਿੱਤੇ, ਉਹ ਕੋਈ ਇੱਦਾਂ ਦੀ ਦਿੱਕਤ ਨਹੀਂ ਆਈ। ਤੇ ਮੈਂ ਸੰਗਤ ਨੂੰ ਕਹਾਂਗਾ ਕਿ ਇਹਨੂੰ ਆਪਣੇ ਮਨ ਦੀ ਭਾਵਨਾ ਨੂੰ ਜਿਹੜਾ ਤੁਸੀਂ ਹਟਾ ਕੇ ਉੱਥੇ ਵੱਧ ਤੋਂ ਵੱਧ ਗੁਰੂ ਦੀ ਜਿਹੜੀ ਸਾਡੀ ਨਗਰੀ ਪਾਕਿਸਤਾਨ, ਉਹਦੇ ਅੰਦਰ ਜਾਣਾ ਚਾਹੀਦਾ ਹੈ। ਔਰ ਇਹ ਵੀ ਮੈਂ ਤੇ ਕਹਾਂਗਾ ਕਿ ਅਸੀਂ ਜ਼ਰੂਰ ਉੱਥੇ ਅਰਦਾਸ ਕਰਾਂਗੇ, ਜਿਵੇਂ ਕਰਤਾਰਪੁਰ ਅਸੀਂ ਅੱਜ ਜਾ ਰਹੇ ਹਾਂ ਔਰ ਕਿਸੇ ਵੀ ਟਾਈਮ ਜਾ ਸਕਦੇ ਹਾਂ, ਔਰ ਉਹਦੇ ਵਾਸਤੇ ਸਾਨੂੰ ਕੋਈ ਵੀਜ਼ਾ ਲੱਗਣ ਦੀ ਲੋੜ ਨਹੀਂ ਪੈ ਰਹੀ ਹੈ। ਉੱਥੇ ਦੀ ਗੌਰਮੈਂਟ ਨੇ ਜਿਹੜਾ ਹੈ ਇਹ ਜਿਹੜੇ ਬਾਕੀ ਜਿਹੜੇ ਸਾਡੇ ਉੱਥੇ ਧਾਰਮ ਧਾਰਮਿਕ ਸਥਾਨ ਹੈ, ਇੱਥੇ ਵੀ ਜਿਹੜਾ ਹੈ ਕਰਤਾਰਪੁਰ ਦੀ ਤਰਫ ਕੋਰੀਡੋਰ 'ਚ ਜਿੱਦਾਂ ਅਸੀਂ ਜਾਂਦਾ, ਉਹ ਜਾਣ ਦਾ ਜਿਹੜਾ ਸੰਗਤ ਨੂੰ ਮੌਕਾ ਮਿਲੇ।
ਬਹੁਤ ਮਿਹਰਬਾਨੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੀ, ਜਿਹਨੇ ਸਾਡਾ ਵੀਜ਼ਾ ਲਵਾਇਆ।
ਅਸੀਂ ਗੁਰਦੁਆਰਾ ਪੰਜਾ ਸਾਹਿਬ ਜਾ ਰਹੇ ਹਾਂ ਪਾਕਿਸਤਾਨ। ਉਮੀਦ ਹੈ ਸਾਨੂੰ ਬੜੇ ਕਾਮਯਾਬੀ ਨਾਲ ਜਾਵਾਂਗੇ ਤੇ ਕਾਮਯਾਬੀ ਨਾਲ ਆਵਾਂਗੇ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਰਕਾਬਗੰਜ ਦੇ ਬੜੇ ਸ਼ੁਕਰਗੁਜ਼ਾਰ ਹਾਂ ਜਿਹੜੇ ਸਾਨੂੰ ਲੈ ਕੇ ਜਾ ਰਹੇ ਨੇ, ਉਹਨਾਂ ਦਾ ਸ਼ੁਕਰ ਅਦਾ ਕਰਦੇ ਹਾਂ।
ਜੀ ਅਸੀਂ ਰੱਬ ਦਾ ਧੰਨਵਾਦ ਕਰਦੇ ਹਾਂ, ਜਾ ਰਹੇ ਜੱਥੇ ਵਿੱਚ ਪੰਜਾਬ ਪੰਜਾ ਸਾਹਿਬ ਮੱਥਾ ਟੇਕਣ।
ਤੁਹਾਨੂੰ ਕਿਵੇਂ ਜਿਹਾ ਲੱਗ ਰਿਹਾ ਜੀ?
ਅੱਛਾ ਲੱਗ ਰਿਹਾ ਜਾਣਾ।
ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਪਾਰਟੀ ਵੱਲੋਂ ਮੋਨਕਟਾਨ ਉੱਤਰੀ ਪੱਛਮੀ ਵਿਧਾਨ ਸਭਾ ਸੀਟ ਤੋਂ ਉਮੀਦਵਾਰ ਐਲਾਨੀ ਗਈ ਤਾਨੀਆ ਸੋਢੀ ਦੇ ਪਿਤਾ ਅਤੇ ਪੰਜਾਬ ਭਾਜਪਾ ਦੇ ਜਨਰਲ ਸਕੱਤਰ ਜਗਦੀਪ ਸਿੰਘ ਸੋਢੀ ਦਾ ਸੰਤ ਸਮਾਜ ਵੱਲੋਂ ਅੱਜ ਸਨਮਾਨ ਕੀਤਾ ਗਿਆ। ਸੰਤ ਬਾਬਾ ਮੋਹਨ ਸਿੰਘ ਬਾਰਨ ਵਾਲਿਆਂ ਦੀ ਅਗਵਾਈ ਹੇਠ ਪਟਿਆਲਾ ਮੀਡੀਆ ਕਲੱਬ ਵਿੱਚ ਇਕੱਤਰ ਹੋਏ ਸੰਤ ਸਮਾਜ ਦੇ ਮੈਂਬਰਾਂ ਨੇ ਸੰਤਾਂ ਮਹਾਂਪੁਰਖਾਂ ਨੇ ਤਾਨੀਆ ਸੋਢੀ ਨੂੰ ਟਿਕਟ ਮਿਲਣ ਦੀ ਖੁਸ਼ੀ ਸਾਂਝੀ ਕਰਦਿਆਂ ਦੱਸਿਆ ਕਿ ਤਾਨੀਆ ਨੂੰ ਕੈਨੇਡਾ ਗਈ ਨੂੰ ਹਾਲੇ ਚਾਰ ਸਾਲ ਹੀ ਹੋਏ ਹਨ। ਉਹਨਾਂ ਕਿਹਾ ਕਿ ਕੈਨੇਡਾ ਦੀ ਰਾਜਨੀਤੀ ਵਿੱਚ ਇਹ ਵਿਵਸਥਾ ਹੈ ਕਿ ਪਾਰਟੀ ਉਮੀਦਵਾਰ ਬਣਨ ਲਈ ਪਹਿਲਾਂ ਪਾਰਟੀ ਵਿੱਚ ਹੀ ਚੋਣ ਲੜਨੀ ਪੈਂਦੀ ਹੈ। ਉਹਨਾਂ ਦੱਸਿਆ ਕਿ ਪਾਰਟੀ ਦੀ ਇਸ ਅੰਦਰੂਨੀ ਚੋਣ ਵਿੱਚ ਤਾਨੀਆ ਸੋਢੀ ਨੂੰ ਇੱਕ ਸੌ ਸਤਵੰਜਾ ਵੋਟਾਂ ਮਿਲੀਆਂ, ਜਦਕਿ ਉਸ ਦੀ ਵਿਰੋਧੀ ਉਮੀਦਵਾਰ ਨੂੰ ਛੇ ਵੋਟਾਂ ਹੀ ਮਿਲੀਆਂ ਸਨ। ਸੰਤ ਮਹਾਂਪੁਰਖਾਂ ਨੇ ਇਸ ਗੱਲ ਤੇ ਖੁਸ਼ੀ ਪ੍ਰਗਟ ਕੀਤੀ ਕਿ ਪੰਜਾਬੀਆਂ ਨੇ ਵਿਦੇਸ਼ ਦੀ ਧਰਤੀ ਤੇ ਵੀ ਵੱਡੇ ਵੱਡੇ ਝੰਡੇ ਗੱਡੇ ਨੇ। ਉਹਨਾਂ ਕਿਹਾ ਕਿ ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਤਾਨੀਆ ਸੋਢੀ ਵੱਡੇ ਫਰਕ ਦੇ ਨਾਲ ਜਿੱਤ ਹਾਸਲ ਕਰੇਗੀ ਤੇ ਆਪਣੇ ਦੇਸ਼ ਦੇ ਨਾਲ ਨਾਲ ਪੰਜਾਬੀਆਂ ਦੀ ਵੀ ਸੇਵਾ ਕਰੇਗੀ। ਇਸ ਮੌਕੇ ਬਾਬਾ ਮਨਮੋਹਨ ਸਿੰਘ ਬਾਰਨ ਵਾਲੇ, ਬਾਬਾ ਅਰਜਨ ਸਿੰਘ ਰੱਬਜੀ ਆਲਮਪੁਰ, ਬਾਬਾ ਅਮਰੀਕ ਸਿੰਘ ਬੋਹੜਪੁਰ ਜਨਹੇੜੀਆਂ, ਬਾਬਾ ਗੁਰਪ੍ਰੀਤ ਸਿੰਘ ਕਾਲਵਾ, ਸਵਾਮੀ ਰਗੇਸ਼ਵਰ ਨੰਦ ਅੰਬਾਲਾ, ਬਾਬਾ ਪ੍ਰੀਤਮ ਸਿੰਘ ਰਾਜਪੁਰਾ ਅਤੇ ਹੋਰ ਵੀ ਸੰਤ ਸਮਾਜ ਦੇ ਆਗੂ ਹਾਜ਼ਰ ਸਨ।
ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੈਨੇਡਾ ਦੀ ਧਰਤੀ ਦੇ ਉੱਪਰ ਪੰਜਾਬੀਆਂ ਦਾ ਨਾਮ ਚਮਕਾਉਣ ਵਾਲੀ ਉਸ ਲੜਕੀ ਨੂੰ ਜਿਹੜੀ ਟਿਕਟ ਮਿਲੀ ਹੈ, ਜਿਸ ਤੋਂ ਬਾਅਦ ਪੰਜਾਬ ਦੀ ਗੱਲ ਕੀਤੀ ਜਾਵੇ, ਭਾਰਤ ਦੀ ਗੱਲ ਕੀਤੀ ਜਾਵੇ ਤਾਂ ਸੰਤ ਸਮਾਜ ਵੱਲੋਂ ਉਹਨਾਂ ਦੇ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਸਨਮਾਨ ਆ ਉਹ ਕੀਤਾ ਜਾ ਰਿਹਾ ਹੈ। ਪਟਿਆਲਾ ਮੀਡੀਆ ਕਲੱਬ ਦੇ ਵਿੱਚ ਪਹੁੰਚੇ ਨੇ ਤਾਂ ਖਾਸ ਤੌਰ ਤੇ ਸੰਤ ਸਮਾਜ ਵੱਲੋਂ ਉਹਨਾਂ ਦਾ ਪਰਿਵਾਰ ਦਾ, ਯਾਨੀ ਕਿ ਉਹਨਾਂ ਦੇ ਪਿਤਾ ਦਾ ਜਿਹੜਾ ਸਨਮਾਨ ਆ ਉਹ ਕੀਤਾ ਗਿਆ। ਤਸਵੀਰ ਤੁਸੀਂ ਦੇਖ ਸਕਦੇ ਹੋ, ਸਾਰਾ ਸੰਤ ਸਮਾਜ ਅੱਜ ਪਟਿਆਲਾ ਵਿਖੇ ਪਹੁੰਚਿਆ, ਕਿਉਂਕਿ ਜੇਕਰ ਵਿਦੇਸ਼ਾਂ ਦੀ ਗੱਲ ਕੀਤੀ ਜਾਵੇ ਤਾਂ ਵਿਦੇਸ਼ਾਂ ਦੇ ਵਿੱਚ ਉਸ ਲੜਕੀ ਨੂੰ ਜਿਹੜੀ ਹੈ ਟਿਕਟ ਮਿਲੀ ਹੈ, ਤਾਂ ਟਿਕਟ ਮਿਲਣ ਤੋਂ ਬਾਅਦ ਇਹ ਸਾਰਾ ਸੰਤ ਸਮਾਜ ਜਿਹੜਾ ਹੈ ਉਹਨਾਂ ਦੀ ਹਮਾਇਤ ਦੇ ਵਿੱਚ ਖੜਾ ਹੈ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦੇ ਪਿਤਾ ਜੀ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ
ਦੱਸੋ ਜੀ, ਕਿਹੜੀ ਜਗ੍ਹਾ ਤੇ ਟਿਕਟ ਮਿਲੀ ਹੈ ਤੇ ਕਦੋਂ ਦਾ ਪ੍ਰੋਸੈਸ ਸੀ ਤੇ ਕੀ ਪ੍ਰੋਸੈਸ ਕੀ ਹੈ ਇਹ?
ਇਹ ਪ੍ਰੋਸੈਸ ਕੋਈ ਮਹੀਨੇ ਤੋਂ ਹੀ ਚੱਲ ਰਿਹਾ ਸੀ। ਪਾਰਟੀ ਵੱਲੋਂ ਉਹਨਾਂ ਨੂੰ ਘਰ ਆ ਕੇ ਜਿਹੜੀ ਉੱਥੇ ਦੀ ਮੌਜੂਦਾ ਇਸ ਟਾਈਮ ਸੀਐਮ ਦੀ ਕੈਂਡੀਡੇਟ ਹੈ ਮੈਡਮ, ਉਹਨੇ ਆ ਕੇ ਘਰ ਕਿਹਾ ਵੀ ਤੈਨੂੰ ਅਸੀਂ ਟਿਕਟ ਦੇਣਾ ਚਾਹੁੰਦੇ ਆ ਤੇ ਤੂੰ ਕੰਪੀਟੀਸ਼ਨ 'ਚ ਆ ਕੇ ਲੜ। ਤੇ ਬੱਚੀ ਨੇ ਵੀਹ ਕੁ ਦਿਨ ਦੇ ਵਿੱਚ ਕੰਪੀਟੀਸ਼ਨ ਦੀ ਤਿਆਰੀ ਕਰੀ ਤੇ ਉਹਦੇ 'ਚ ਉਹ ਕੰਪੀਟੀਸ਼ਨ ਦੇ ਵਿੱਚ ਇੱਕ ਸੌ ਸਤਵੰਜਾ ਵੋਟਾਂ ਲੈ ਕੇ ਤੇ ਦੂਜੇ ਪਾਸੇ ਜਿਹੜਾ ਕੰਪੀਟੀਸ਼ਨ 'ਚ ਮੈਡਮ ਸੀ ਉਹ ਛੇ ਵੋਟਾਂ ਲੈ ਕੇ ਹੀ ਹੋਈ ਹੈ। ਤੇ ਉਸ ਤੋਂ ਬਾਅਦ ਇਹਨੂੰ ਅਨਾਉਂਸਮੈਂਟ ਕਰਤੀ। ਮਾਊਂਟਨ ਸ਼ਹਿਰ ਹੈ, ਨਿਊ ਬ੍ਰੰਸਵਿਕ ਸਟੇਟ ਹੈ ਤੇ ਜਿਹੜੀ ਕਿ ਟੋਰਾਂਟੋ ਤੋਂ ਉੱਪਰਲੀ ਸਾਈਡ ਤੇ ਹੈ ਇਹ, ਤੇ ਉੱਥੇ ਇਹਨੂੰ ਮੌਕਾ ਮਿਲਿਆ।
ਜੀ,
ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਤੇ ਸਾਰੇ ਸੰਤ ਸਮਾਜ ਦਾ ਆਸ਼ੀਰਵਾਦ ਹੈ, ਜਿਹਦੇ ਨਾਲ ਬੱਚੀ ਪੂਰਾ ਯਕੀਨ ਹੈ ਸੱਚੇ ਪਾਤਸ਼ਾਹ ਤੇ ਵੀ ਉਹ ਜਿੱਤ ਹਾਸਲ ਕਰਕੇ ਸਰਕਾਰ ਦੇ ਵਿੱਚ ਇੱਕ ਹਿੱਸਾ ਬਣੂਗੀ।
ਸੰਤ ਸਮਾਜ ਨੇ ਤੁਹਾਡਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਹੈ, ਕਿਉਂਕਿ ਉੱਥੇ ਜਿਹੜੇ ਭਾਰਤੀਆਂ ਦੀ ਗੱਲ ਕੀਤੀ ਜਾਵੇ ਪੰਜਾਬੀ ਬਹੁਤ ਨੇ। ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੀ ਹਮਾਇਤ ਕਰਨ ਤਾਂ ਜੋ ਜਿੱਤ ਹਾਸਲ ਕਰ ਸਕਣ?
ਮੈਂ ਸੰਤ ਸਮਾਜ ਦੇ ਚਰਨਾਂ 'ਚ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਜਿੰਨੀ ਵੀ ਆਪਣੀ ਸੰਗਤ ਆ ਉੱਥੇ, ਜਿਹੜੇ ਵੀ ਸੰਤਾਂ ਮਹਾਂਪੁਰਸ਼ਾਂ ਨਾਲ ਜੁੜੇ ਹੋਏ ਨੇ, ਉਹ ਸਾਰੇ ਹੁੰਮ ਹੁਮਾ ਕੇ ਪਹੁੰਚ ਕੇ ਜਦੋਂ ਇਲੈਕਸ਼ਨ ਅਕਤੂਬਰ ਜਾਂ ਨਵੰਬਰ 'ਚ ਹੋਣੀ ਹੈ, ਉੱਥੇ ਪੂਰਾ ਯੋਗਦਾਨ ਪਾਉਣ ਤੇ ਹਰ ਤਰ੍ਹਾਂ ਦੀ ਉਪਰਾਲਾ ਕਰਕੇ ਆਪਾਂ ਬੱਚੀ ਨੂੰ ਜਿਤਾ ਕੇ ਉਸ ਸਰਕਾਰ ਦਾ ਵਿੱਚ ਇੱਕ ਮੈਂਬਰ ਬਣਾਈਏ, ਜਿਹੜੀ ਕਿ ਹਿੰਦੁਸਤਾਨ ਤੇ ਕੈਨੇਡਾ ਦੀ ਸਰਕਾਰਾਂ ਦੇ ਵਿੱਚ ਇੱਕ ਕੜੀ ਦੇ ਰੂਪ ਦੇ ਵਿੱਚ ਕੰਮ ਕਰ ਸਕੇ।
ਪ੍ਰਚਾਰ ਕਰਨ ਵਾਸਤੇ ਸੰਤ ਸਮਾਜ ਨੂੰ ਨਾਲ ਲੈ ਕੇ ਜਾਓਗੇ ਕਿ ਇਕੱਲੇ ਜਾਓਗੇ, ਕੀ ਪ੍ਰੋਸੈਸ ਹੋਵੇਗਾ?
ਮੈਂ ਸੰਤ ਸਮਾਜ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਸਾਰੇ ਚੱਲਣ ਮੇਰੇ ਨਾਲ, ਜਿੱਥੇ ਜਿਹਨੇ ਜਿਹਨੇ ਜਾਣਾ ਉੱਥੇ ਰਹਿਣ ਦਾ, ਕਰਨ ਦਾ, ਟਿਕਟ ਦਾ ਜੋ ਵੀ ਹੋਊਗਾ ਮੈਂ ਪੂਰਾ ਇੰਤਜ਼ਾਮ ਕਰੂੰਗਾ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਸੰਤ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਸਕਦਾ ਮੈਂ, ਜਿਹੜਾ ਵੀ ਟਾਈਮ ਜਦੋਂ ਵੀ ਸੰਤ ਕਹਿਣਗੇ ਵੀ ਅਸੀਂ ਆਵਾਂਗੇ ਤਾਂ ਉੱਥੇ ਪੂਰਾ ਇਹਨਾਂ ਦਾ ਮਾਨ ਸਨਮਾਨ ਕਰਾਂਗੇ।
ਕੀ ਕਰਦਾ ਲੜਕੀ ਨੇ ਜਿਹੜਾ ਨਾ ਨਾਮ ਰੋਸ਼ਨ ਕੀਤਾ ਹੈ, ਟਿਕਟ ਮਿਲੀ ਆ, ਉਸ ਤੋਂ ਬਾਅਦ ਜਿੱਤ ਵੀ ਹਾਸਲ ਹੋ ਜਾਣੀ। ਕਹਿੰਦੇ ਤਾਂ ਸੰਤ ਸਮਾਜ ਆ ਜਾਏ ਤਾਂ ਜਿੱਤ ਵਾਕਈ ਹਾਸਲ ਨੇ। ਕਹਿੰਦਾ ਖਾਲਸਾ ਜਦੋਂ ਪਹੁੰਚ ਜਾਂਦਾ ਤਾਂ ਫਤਿਹ ਮੈਦਾਨ ਆਪਣੇ ਆਪ ਹੀ ਹੋ ਜਾਂਦਾ। ਕੀ ਕਹਿਣਾ ਚਾਹੁੰਦਾ?
ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਜਿਵੇਂ ਸੋਢੀ ਸਾਹਿਬ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਅਟੁੱਟ ਵਿਸ਼ਵਾਸ ਰੱਖਦੇ ਨੇ, ਤੇ ਗੁਰੂ ਤੇਗ ਬਹਾਦਰ ਸਾਹਿਬ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ ਸਭ ਥਾਈਂ ਹੋਏ ਸਹਾਇ। ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਨਗੇ, ਬੱਚੀ ਦੀ ਜਿੱਤ ਹੋਵੇਗੀ। ਅਸੀਂ ਵੀ ਜਾਵਾਂਗੇ ਵੱਧ ਤੋਂ ਵੱਧ ਜੋ ਸੰਤ ਸਮਾਜ ਵੱਲੋਂ ਜਿਹੜੇ ਕੈਂਡੀ ਜਾਣਗੇ, ਜਾ ਕੇ ਉੱਥੇ ਪ੍ਰਚਾਰ ਕਰਨਗੇ।
ਕੀ ਕਹਿਣਾ ਚਾਹੁੰਦਾ, ਕਿਉਂਕਿ ਭਾਰਤ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਗੱਲ ਕੀਤੀ ਜਾਵੇ, ਪਟਿਆਲਾ ਦੀ ਗੱਲ ਕੀਤੀ ਜਾਵੇ, ਉਹਦੇ ਪੰਜਾਬੀ ਬਹੁਤ ਨੇ, ਉੱਥੇ ਧੂਮਾਂ ਪਈਆਂ ਨੇ, ਪੰਜਾਬੀਆਂ ਨੇ ਆਪਣਾ ਕਾਰੋਬਾਰ ਵੀ ਕਰ ਲਿਆ, ਹੁਣ ਤਾਂ ਐਮ ਪੀ ਵੀ ਬਣ ਗਏ, ਹੁਣ ਐਮ ਐਲ ਏ ਵੀ ਬਣ ਗਏ। ਕਿਸ ਤਰ੍ਹਾਂ ਜਿਹੜਾ ਜਿੱਤ ਹਾਸਲ ਦਿਵਾਉਣ ਦੇ ਵਿੱਚ ਤੁਸੀਂ ਆਪਣਾ ਕਿੱਦਾਂ ਦਾ ਯੋਗਦਾਨ ਪਾਓਗੇ?
ਅਸੀਂ ਉੱਥੇ ਜਾ ਕੇ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਭਾਈ ਚਾਹੀਦਾ ਸਾਨੂੰ ਕਿ ਜਿਹੜੀ ਸਾਡੀ ਗੁਰਸਿੱਖ ਬੱਚੀ ਹੈ ਵੱਧ ਤੋਂ ਵੱਧ ਇਹਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਤਾਂ ਕਿ ਜਿਹੜਾ ਸਾਡਾ ਭਾਰਤ ਦਾ, ਪੰਜਾਬ ਦਾ, ਸਿੱਖਾਂ ਦਾ ਜਿਹੜਾ ਨਾਮ ਉੱਚਾ ਹੋ ਸਕੇ।
ਜੀ।
ਇਸ ਤੋਂ ਵੱਧ ਕੇ ਕੋਈ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ ਕਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਈ ਹੈ ਕਿ ਇੱਕ ਬੱਚੀ ਜੋ ਕਿ ਪਟਿਆਲਾ ਤੋਂ ਹੈ ਖਾਸ ਕਰ ਔਰ ਪੰਜਾਬ ਤੋਂ ਔਰ ਸਾਡੇ ਭਾਰਤ ਦੀ ਬੇਟੀ ਉੱਥੇ ਜਾ ਕੇ ਜਦ ਲੈਜਿਸਲੇਟਿਵ ਅਸੈਂਬਲੀ 'ਚ ਬੈਠੇਗੀ, ਪੰਜਾਬ ਦੀ ਔਰ ਪੰਜਾਬੀਆਂ ਦੇ ਹੱਕ ਦੀ ਗੱਲ ਕਰੇਗੀ ਤੇ ਬਹੁਤ ਹੀ ਖੂਬਸੂਰਤ ਨਜ਼ਾਰਾ ਬਣੇਗਾ ਔਰ ਆਨੰਦ ਆਏਗਾ ਕਿ ਇੱਕ ਬੇਟੀ ਸਾਡੇ ਹੱਕਾਂ ਲਈ, ਸਾਡੇ ਫਾਇਦੇ ਲਈ ਉੱਥੇ ਗੱਲ ਕਰੇਗੀ। ਤਾਂ ਜਦ ਬੇਟੀਆਂ ਅੱਗੇ ਵਧਦੀਆਂ ਬੜੀ ਖੁਸ਼ੀ ਹੁੰਦੀ ਹੈ। ਅਸੀਂ ਚਾਹਾਂਗੇ ਕਿ ਸਾਰੇ ਪੰਜਾਬੀ ਔਰ ਸਾਰੇ ਦੇਸ਼ ਦੇ ਲੋਕ ਮਿਲ ਕੇ ਬੇਟੀ ਦੇ ਜਿੱਤਣ ਵਿੱਚ ਯੋਗਦਾਨ ਜ਼ਰੂਰ ਪਾਉਣ।
ਉਧਰ ਤਾਨੀਆ ਸੋਢੀ ਦੇ ਪਿਤਾ ਅਤੇ ਪੰਜਾਬ ਭਾਜਪਾ ਦੇ ਜਨਰਲ ਸਕੱਤਰ ਜਗਦੀਪ ਸਿੰਘ ਸੋਢੀ ਸੰਤ ਸਮਾਜ ਸਮੇਤ ਚੜ੍ਹਦੀ ਕਲਾ ਟਾਈਮ ਟੀਵੀ ਦੇ ਦਫ਼ਤਰ ਪਹੁੰਚੇ, ਜਿੱਥੇ ਚੜ੍ਹਦੀ ਕਲਾ ਟਾਈਮ ਟੀਵੀ ਵੱਲੋਂ ਸੰਤ ਸਮਾਜ ਅਤੇ ਜਗਦੀਪ ਸੋਢੀ ਦਾ ਸਵਾਗਤ ਕੀਤਾ ਗਿਆ। ਇਸ ਦੌਰਾਨ ਫੁੱਲਾਂ ਦੀ ਵਰਖਾ ਕਰਕੇ ਸੰਤ ਸਮਾਜ ਨੂੰ ਜੀ ਆਇਆਂ ਨੂੰ ਆਖਿਆ ਗਿਆ। ਇਸ ਮੌਕੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਡਾਇਰੈਕਟਰ ਹਰਪ੍ਰੀਤ ਸਿੰਘ ਦਰਦੀ ਅਤੇ ਚੜ੍ਹਦੀ ਕਲਾ ਟਾਈਮ ਟੀਵੀ ਦਾ ਸਮੂਹ ਸਟਾਫ ਵੀ ਮੌਜੂਦ ਸੀ। ਮੋਹਾਲੀ ਦੇ ਫੇਜ਼ ਇੱਕ ਵਿੱਚ ਸਥਿਤ ਇੱਕ ਹੋਟਲ 'ਚ ਇੱਕ ਔਰਤ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕੀਤਾ ਗਿਆ ਸੀ। ਜਾਣਕਾਰੀ ਮੁਤਾਬਕ ਮ੍ਰਿਤਕਾ ਦੀ ਪਛਾਣ ਨਵਾਂ ਸ਼ਹਿਰ ਦੀ ਰਹਿਣ ਵਾਲੀ ਸੁਨੀਤਾ ਵਜੋਂ ਹੋਈ ਹੈ। ਪੁਲਿਸ ਦੀ ਜਾਂਚ ਦੌਰਾਨ ਸਾਹਮਣੇ ਆਇਆ ਹੈ ਕਿ ਸੁਨੀਤਾ ਇੱਕ ਵਿਅਕਤੀ ਅਤੇ ਕਰੀਬ ਪੰਜ ਸਾਲ ਦੇ ਬੱਚੇ ਨਾਲ ਬੁੱਧਵਾਰ ਰਾਤ ਨੂੰ ਹੋਟਲ ਦੇ ਕਮਰੇ ਵਿੱਚ ਰੁਕੀ ਸੀ। ਸਵੇਰ ਦੇ ਸਮੇਂ ਜਦੋਂ ਕਮਰੇ 'ਚੋਂ ਕੋਈ ਵੀ ਬਾਹਰ ਨਹੀਂ ਨਿਕਲਿਆ ਤਾਂ ਹੋਟਲ ਸਟਾਫ ਨੇ ਜਦੋਂ ਚੈੱਕ ਕੀਤਾ ਤਾਂ ਦੇਖਿਆ ਕਿ ਸੁਨੀਤਾ ਦੀ ਲਾਸ਼ ਕਮਰੇ ਵਿੱਚ ਪਈ ਹੋਈ ਹੈ। ਉਸ ਨਾਲ ਰਾਤ ਦੇ ਸਮੇਂ ਕਮਰੇ ਵਿੱਚ ਰੁਕਿਆ ਵਿਅਕਤੀ ਗਾਇਬ ਹੈ। ਦੱਸਿਆ ਜਾ ਰਿਹਾ ਹੈ ਕਿ ਸੁਨੀਤਾ ਦੇ ਗਲੇ ਤੇ ਤੇਜ਼ਧਾਰ ਹਥਿਆਰਾਂ ਦਾ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਕ ਗਾਇਬ ਹੋਏ ਵਿਅਕਤੀ ਦੀ ਪਛਾਣ ਵੀ ਕਰ ਲਈ ਗਈ ਹੈ ਤੇ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਜੇ ਸਾਨੂੰ ਇਨਫੋਰਮੇਸ਼ਨ ਹੀ ਮਿਲੀ ਸੀਗੀ ਜੀ, ਅਸੀਂ ਮੌਕਾ ਚੈੱਕ ਕਰਨ ਹੀ ਆਏ ਹਾਂ। ਇੱਥੇ ਆ ਜਿਹੜਾ ਹੋਟਲ ਹੈ ਪਰਲ ਇਨ, ਇਹਦੇ ਇੱਕ ਰੂਮ ਦੇ ਵਿੱਚ ਇੱਕ ਲੜਕੀ ਦੀ ਡੈੱਡ ਬੋਡੀ ਮਿਲੀ ਹੈ, ਜਿਹਦਾ ਨਾਂ ਜੋ ਸਾਨੂੰ ਕਲੀਅਰ ਹੋਇਆ ਉਹ ਸੁਨੀਤਾ ਹੈ, ਜੋ ਕਿ ਨਵਾਂ ਸ਼ਹਿਰ ਤੋਂ ਰਹਿਣ ਵਾਲੀ ਹੈ। ਤੇ ਜਿਹਦੇ ਜਿੰਨੀ ਕੁ ਗੱਲ ਕਲੀਅਰ ਹੋਈ ਹੈ, ਉਹ ਉਰੇ ਉਹਦਾ ਲਿਵ ਇਨ ਪਾਰਟਨਰ ਸੀ ਜਾਂ ਆਪਸ ਚ ਮੈਰਿਡ ਸੀਗੇ। ਉਹ ਇੱਕ ਬੱਚਾ ਵੀ ਸੀਗਾ ਇਹਨਾਂ ਦੇ ਨਾਲ ਤਿੰਨ ਚਾਰ ਸਾਲ ਦਾ, ਤੇ ਉਹ ਇਕੱਠੇ ਰਹਿ ਰਹੇ ਸੀਗੇ, ਇੱਕ ਦੋ ਦਿਨ ਦੇ ਲਈ ਉਰੇ ਆਏ ਹੋਏ ਸੀਗੇ। ਤੇ ਉਹ ਬੰਦਾ ਜਿਹੜਾ ਹੈਗਾ ਮਿਸਿੰਗ ਹੈ ਤੇ ਲੜਕੀ ਹੈ ਜਿਹੜੀ ਉਹਦੀ ਡੈੱਡ ਬੋਡੀ ਹੈ। ਤਾਂ ਬਾਕੀ ਅਸੀਂ ਇਹਦੀ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹਾਂ।
ਕੋਈ ਦਿਖ ਰਿਹਾ ਨਿਸ਼ਾਨ ਕਿ ਡੈਥ ਕਿਵੇਂ ਹੋਈ ਆ?
ਗਲ ਤੇ ਨਿਸ਼ਾਨ ਲੱਗ ਰਹੇ ਨੇ ਜੀ, ਬਾਕੀ ਅਸੀਂ ਫੋਰੈਂਸਿਕ ਐਨਾਲਿਸਿਸ ਸਾਰਾ ਕਰਨ ਲੱਗੇ ਹਾਂ, ਸਾਰਾ ਜਿਹੜਾ ਹੈਗਾ ਉਹ ਕਰਕੇ ਸਾਰੀ ਚੈੱਕ ਕਰਾਂਗੇ।
ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਚਲਾਏ ਗਏ ਕਾਸੋ ਆਪਰੇਸ਼ਨ ਦੌਰਾਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਸਪੈਸ਼ਲ ਸੈੱਲ ਨੇ ਨਾਕੇਬੰਦੀ ਦੌਰਾਨ ਇੱਕ ਵਿਅਕਤੀ ਨੂੰ ਚੰਡੀਗੜ੍ਹ ਮਾਰਕਾ ਦੀਆਂ ਦੋ ਸੌ ਦਸ ਪੇਟੀਆਂ ਨਾਜਾਇਜ਼ ਸ਼ਰਾਬ ਨਾਲ ਗ੍ਰਿਫਤਾਰ ਕੀਤਾ ਹੈ। ਡੀਐਸਪੀ ਖਮਾਣੋ ਦਵਿੰਦਰ ਚੌਧਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਕਤ ਗ੍ਰਿਫਤਾਰ ਕੀਤੇ ਗਏ ਵਿਅਕਤੀ ਖਿਲਾਫ ਕਾਰਵਾਈ ਕਰਨ ਦੇ ਨਾਲ-ਨਾਲ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਇਹ ਸ਼ਰਾਬ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣੀ ਸੀ।
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੇ ਕਾਸੋ ਆਪਰੇਸ਼ਨ ਜਿਹੜਾ ਆ ਸਾਰੇ ਪੰਜਾਬ ਵਿੱਚ ਚਲਾਇਆ ਜਾ ਰਿਹਾ ਸੀ ਅੱਜ ਗਿਆਰਾਂ ਤੋਂ ਤਿੰਨ ਵਜੇ ਤੱਕ, ਜਿਸ ਦੇ ਆਧਾਰ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਦੇ ਹੁਕਮਾਂ ਤੇ ਨਸ਼ਾ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਸੀ, ਜੋ ਇਸ ਦੌਰਾਨ ਬਲਜਿੰਦਰ ਸਿੰਘ ਚੌਕੀ ਇੰਚਾਰਜ ਖੇੜਾ ਥਾਣਾ ਬਡਾਲੀ ਆਲਾ ਸਿੰਘ ਨੂੰ ਇੱਕ ਮੁਖਬਰੀ ਹੋਈ ਸੀ ਕਿ ਇੱਕ ਰਾਹੁਲ ਕੁਮਾਰ ਪੁੱਤਰ ਕ੍ਰਿਸ਼ਨ ਸਿੰਘ, ਜੋ ਕਿ ਪਿੰਡ ਮਾਨਗੜ੍ਹ ਥਾਣਾ ਅਮਲੋਹ ਦਾ ਰਹਿਣ ਵਾਲਾ, ਉਹ ਸ਼ਰਾਬ ਚੰਡੀਗੜ੍ਹ ਦੀ ਜਿਹੜੀ ਹੈ ਉਹ ਲੈ ਕੇ ਪੰਜਾਬ 'ਚ ਸਪਲਾਈ ਕਰਨ ਲਈ ਆ ਰਿਹਾ, ਜਿਸ ਦੇ ਆਧਾਰ ਤੇ ਇਹਨਾਂ ਵੱਲੋਂ ਨਾਕਾਬੰਦੀ ਕਰਕੇ ਰਾਹੁਲ ਕੁਮਾਰ ਨੂੰ ਦੋ ਸੌ ਦਸ ਪੇਟੀਆਂ whisky for sale in Chandigarh ਸਮੇਤ ਜਿਹੜਾ ਹੈ ਕਾਬੂ ਕੀਤਾ ਗਿਆ।
ਟੋਲ ਟੈਕਸ ਘਟਵਾਉਣ ਦੀ ਮੰਗ ਨੂੰ ਲੈ ਕੇ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਕਿਸਾਨਾਂ ਦਾ ਧਰਨਾ ਪੰਜਵੇਂ ਦਿਨ ਵੀ ਲਗਾਤਾਰ ਜਾਰੀ ਹੈ। ਉਹ ਟੋਲ ਟੈਕਸ ਦੀ ਭਾਰੀ ਵਸੂਲੀ ਵਿਰੁੱਧ ਆਪਣਾ ਗੁੱਸਾ ਜ਼ਾਹਿਰ ਕਰ ਰਹੇ ਨੇ। ਇਸ ਦੌਰਾਨ ਕਿਸਾਨ ਆਗੂਆਂ ਨੇ ਦੋਸ਼ ਲਗਾਇਆ ਕਿ ਟੋਲ ਟੈਕਸ ਦੇ ਨਾਂ ਤੇ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਕਿਸਾਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਟੋਲ ਟੈਕਸ ਨਾ ਘਟਾਇਆ ਗਿਆ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨ ਲਈ ਮਜਬੂਰ ਹੋਣਗੇ। ਬੀਤੇ ਦਿਨੀ ਕਪੂਰਥਲਾ ਦੇ ਤਲਵੰਡੀ ਚੌਧਰੀਆਂ ਟਿੱਬਾ ਮਾਰਗ ਤੇ ਹੋਏ ਸੜਕ ਹਾਦਸੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਦੇ ਮਾਮਲੇ 'ਚ ਨਵਾਂ ਮੋੜ ਆ ਗਿਆ ਹੈ। ਮ੍ਰਿਤਕ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਸਾਹਿਲ ਦੇ ਪਰਿਵਾਰਕ ਮੈਂਬਰਾਂ ਨੇ ਉਸ ਦੀ ਮ੍ਰਿਤਕ ਦੇਹ ਨੂੰ ਥਾਣਾ ਤਲਵੰਡੀ ਚੌਧਰੀਆਂ ਦੇ ਬਾਹਰ ਰੱਖ ਕੇ ਪ੍ਰਦਰਸ਼ਨ ਕੀਤਾ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਇਹ ਕੋਈ ਹਾਦਸਾ ਨਹੀਂ ਬਲਕਿ ਉਹਨਾਂ ਦੇ ਬੇਟੇ ਦਾ ਕਤਲ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸਾਹਿਲ ਹੇਅਰ ਡਰੈਸਰ ਦੀ ਦੁਕਾਨ ਤੇ ਕੰਮ ਕਰਦਾ ਸੀ, ਜਦੋਂ ਕੁਝ ਨੌਜਵਾਨ ਉਸ ਨੂੰ ਆਪਣੇ ਨਾਲ ਲੈ ਗਏ। ਉਸ ਦੇ ਮੂੰਹ ਤੇ ਤੇਜ਼ ਧਾਰ ਹਥਿਆਰਾਂ ਨਾਲ ਵੱਜੇ ਸੱਟਾਂ ਦੇ ਨਿਸ਼ਾਨ ਵੀ ਮਿਲੇ ਹਨ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਉਸ ਦਾ ਕਤਲ ਹੋਇਆ ਹੈ। ਫਿਲਹਾਲ ਪੁਲਿਸ ਨੇ ਪਰਿਵਾਰਕ ਮੈਂਬਰਾਂ ਨੂੰ ਮਾਮਲੇ ਦੀ ਪੂਰੀ ਜਾਂਚ ਕਰਕੇ ਕਾਰਵਾਈ ਦਾ ਭਰੋਸਾ ਦਿੱਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਲੁਧਿਆਣਾ ਦੇ ਨੂਰਵਾਲਾ ਰੋਡ ਤੇ ਪੈਂਦੀ ਫੈਕਟਰੀ 'ਚ ਇੱਕ ਆਟੋ ਚਾਲਕ ਵਿਅਕਤੀ ਉੱਪਰ ਗੇਟ ਡਿੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ। ਹਾਦਸੇ ਦੀ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਮ੍ਰਿਤਕ ਵਿਅਕਤੀ ਫੈਕਟਰੀ ਵਿੱਚ ਢੋਆ ਢੁਆਈ ਦਾ ਕੰਮ ਕਰਦਾ ਸੀ। ਰੋਜ਼ਾਨਾ ਦੀ ਤਰ੍ਹਾਂ ਉਹ ਆਪਣਾ ਆਟੋ ਲੈ ਕੇ ਫੈਕਟਰੀ ਪਹੁੰਚਿਆ। ਜਦੋਂ ਉਹ ਗੇਟ ਖੋਲ੍ਹਣ ਲੱਗਿਆ ਤਾਂ ਅਚਾਨਕ ਗੇਟ ਦਾ ਇੱਕ ਹਿੱਸਾ ਟੁੱਟ ਕੇ ਉਸ ਦੇ ਉੱਪਰ ਡਿੱਗ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਨੇ ਮਾਮਲੇ 'ਚ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ। ਫਿਰੋਜ਼ਪੁਰ ਵਿਖੇ ਕੁਝ ਲੋਕਾਂ ਨੇ ਪਸ਼ੂਆਂ ਦੇ ਵਪਾਰੀ ਨੂੰ ਚੋਰ ਸਮਝ ਲਿਆ, ਜਿਸ ਤੋਂ ਬਾਅਦ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਨਹੀਂ ਨਹੀਂ ਕੁੱਟਣ ਵਾਲਿਆਂ ਵਿੱਚੋਂ ਕੁਝ ਨੇ ਇਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀ ਵਾਇਰਲ ਕਰ ਦਿੱਤਾ। ਲੋਕਾਂ ਨੇ ਉਕਤ ਵਿਅਕਤੀ ਨੂੰ ਪੁਲਿਸ ਹਵਾਲੇ ਕਰ ਦਿੱਤਾ ਤੇ ਜਿਸ ਨੂੰ ਹੁਣ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ। ਜਾਣਕਾਰੀ ਦਿੰਦੇ ਹੋਏ ਪੀੜਿਤ ਵਿਅਕਤੀ ਨੇ ਦੱਸਿਆ ਕਿ ਉਹ ਗਊਆਂ ਦਾ ਵਪਾਰ ਕਰਦਾ ਹੈ। ਉਸਨੇ ਫਿਰੋਜ਼ਪੁਰ ਦੇ ਵਜ਼ੀਰੇਵਾਲਾ 'ਚ ਦੋ ਤਿੰਨ ਵਿਅਕਤੀਆਂ ਨੂੰ ਗਊਆਂ ਲਿਜਾਂਦੇ ਦੇਖਿਆ। ਉਸਨੇ ਜਦੋਂ ਉਹਨਾਂ ਨੂੰ ਬੁਲਾਇਆ ਤਾਂ ਉਹ ਗਊਆਂ ਨੂੰ ਉੱਥੇ ਹੀ ਛੱਡ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਉਸਨੇ ਉਹ ਗਾਵਾਂ ਆਪਣੇ ਕਿੱਲੇ ਨਾਲ ਬੰਨ੍ਹ ਲਈਆਂ। ਇਹਨਾਂ ਨੂੰ ਉੱਥੇ ਆਏ ਕੁਝ ਲੋਕਾਂ ਨੇ ਆ ਵੇਖਿਆ ਨਾ ਤਾਵ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਹੈ। ਨਹੀਂ ਨਹੀਂ ਉਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀ ਵਾਇਰਲ ਕਰ ਦਿੱਤੀ। ਪੀੜਿਤ ਵਿਅਕਤੀ ਨੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਪੰਜਾਬੀ ਦੇ ਇਸ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲਈ ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਮੈਨੂੰ ਨੀਲ ਕਮਲ ਨੂੰ ਦਿਓ ਇਜਾਜ਼ਤ ਤੇ ਆਓ ਜਾਂਦੇ ਜਾਂਦੇ ਇੱਕ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਤੇ।